ਆਧੁਨਿਕ ਸਮੇਂ ਅਤੇ ਆਧੁਨਿਕ ਜ਼ਮਾਨੇ ਦੀਆਂ ਗੱਡੀਆਂ ਅਤੇ ਵਾਹਨਾਂ ਦੀ ਜਦੋਂ ਗੱਲ ਹੁੰਦੀ ਹੈ, ਤਾਂ ਇਸ ਵਿੱਚ SUV ਗੱਡੀਆਂ ਦਾ ਪ੍ਰਮੁੱਖ ਤੌਰ 'ਤੇ ਨਾਂ ਆਉਂਦਾ ਹੈ, ਜੋ ਕਿ ਇਸ ਵੇਲੇ ਲੋਕਾਂ ਦੀ ਪਹਿਲੀ ਪਸੰਦ ਬਣਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਅੰਕੜੇ ਇਹ ਵੀ ਕਹਿੰਦੇ ਨੇ ਕਿ SUV ਗੱਡੀਆਂ ਦੀ ਵਿਕਰੀ ਵੱਧ ਹੋ ਰਹੀ ਹੈ ਅਤੇ ਲੋਕਾਂ ਵੱਲੋਂ ਇਸ ਨੂੰ ਵਧੇਰੇ ਪਸੰਦ ਵੀ ਕੀਤਾ ਜਾ ਰਿਹਾ ਹੈ। ਅਜਿਹੇ ਵਿੱਚ ਇੱਕ ਵੱਡਾ ਸਵਾਲ ਇਹ ਉੱਠਦਾ ਹੈ ਕਿ SUV ਗੱਡੀਆਂ ਪ੍ਰਤੀ ਖਿੱਚ ਕਿਉਂ ਬਣ ਰਹੀ ਹੈ, ਇਹਨਾਂ ਦੀਆਂ ਕਿਹੜੀਆਂ ਅਜਿਹੀਆਂ ਵਿਸ਼ੇਸ਼ਤਾਵਾਂ ਹੁੰਦੀਆਂ ਨੇ ਕਿ ਇਹ ਲੋਕਾਂ ਦੇ ਮਨਾਂ ਵਿੱਚ ਇੱਕ ਵਿਸ਼ੇਸ਼ ਥਾਂ ਬਣਾ ਰਹੀਆਂ ਨੇ। ਇਸ ਸਮੁੱਚੇ ਪਹਿਲੂ ਬਾਰੇ ਤਫਸੀਲ ਵਿੱਚ ਜਾਣਕਾਰੀ ਹਾਸਲ ਕਰਦੇ ਹਾਂ ਅੱਜ ਦੇ ਇਸ ਵਿਸ਼ੇਸ਼ ਵੀਡੀਓ ਜ਼ਰੀਏ। ਸਾਲ 2024 ਵਿੱਚ ਦੁਨੀਆ ਭਰ ਵਿੱਚ ਵਿਕਣ ਵਾਲੀਆਂ ਸਾਰੀਆਂ ਕਾਰਾਂ ਵਿੱਚੋਂ 54% ਹਿੱਸਾ SUV ਗੱਡੀਆਂ ਦਾ ਬਣਦਾ ਹੈ। ਸਭ ਤੋਂ ਪਹਿਲਾਂ ਇਹ ਜਾਣਦੇ ਹਾਂ ਕਿ SUV ਦਾ ਭਾਵ ਕੀ ਹੁੰਦਾ ਹੈ। SUV sports utility vehicle, ਜਿਨ੍ਹਾਂ ਨੂੰ ਕਿ ਉੱਚ ਪੱਧਰ ਦੀਆਂ ਗੱਡੀਆਂ ਦੀ ਸ਼੍ਰੇਣੀ ਵਿੱਚ ਰੱਖਿਆ ਜਾਂਦਾ ਹੈ। SUV ਗੱਡੀਆਂ ਦੀ ਮੰਗ ਉਸ ਦੌਰ ਵਿੱਚ ਵੱਧ ਰਹੀ ਹੈ ਜਦੋਂ ਸੰਯੁਕਤ ਰਾਸ਼ਟਰ ਅਤੇ ਹੋਰ ਜਥੇਬੰਦੀਆਂ ਵੱਲੋਂ ਆਲਮੀ ਤਪਸ਼ ਅਤੇ ਜਲਵਾਯੂ ਸੰਕਟ ਦੇ ਨਾਲ-ਨਾਲ ਰਹਿਣ-ਸਹਿਣ ਦੀ ਵੱਧਦੀ ਲਾਗਤ ਦੇ ਕਾਰਨ ਛੋਟੇ ਅਤੇ ਵਧੇਰੇ ਵਾਤਾਵਰਣ ਪੱਖੀ ਵਾਹਨਾਂ ਦੀ ਜ਼ਰੂਰਤ ਉੱਤੇ ਜ਼ੋਰ ਦਿੱਤਾ ਜਾ ਰਿਹਾ ਹੈ। ਭਾਰਤ ਵਿੱਚ ਵੀ SUV ਗੱਡੀਆਂ ਦੀ ਮੰਗ ਲਗਾਤਾਰ ਵੱਧ ਰਹੀ ਹੈ ਅਤੇ ਜੇਕਰ ਤੁਹਾਨੂੰ ਦੁਨੀਆ ਭਰ ਦੇ ਵੇਰਵੇ ਦੱਸੀਏ ਤਾਂ SUV ਗੱਡੀਆਂ ਦੀ ਵਿਕਰੀ ਵਾਲੇ ਦੁਨੀਆ ਭਰ ਵਿੱਚ ਜਿਹੜੇ ਤਿੰਨ ਦੇਸ਼ ਮੋਹਰੀ ਨੇ, ਉਹਨਾਂ ਵਿੱਚ ਚੀਨ, ਅਮਰੀਕਾ ਅਤੇ ਭਾਰਤ ਦੇ ਨਾਂ ਆਉਂਦੇ ਨੇ। ਚੀਨ ਵਿੱਚ ਵਿਕਣ ਵਾਲੀਆਂ ਸਭ ਤੋਂ ਵੱਧ SUV ਕਾਰਾਂ ਦੀ ਗਿਣਤੀ ਲਗਭਗ 11.5 ਮਿਲੀਅਨ ਬਣਦੀ ਹੈ। ਚੀਨ ਤੋਂ ਬਾਅਦ ਅਮਰੀਕਾ, ਭਾਰਤ ਅਤੇ ਜਰਮਨੀ ਵੀ SUV ਵਿਕਰੀ ਦੇ ਮਾਮਲੇ ਵਿੱਚ ਕਾਫੀ ਅੱਗੇ ਨਜ਼ਰ ਆਉਂਦੇ ਨੇ। ਪਿਛਲੇ 2 ਸਾਲਾਂ ਦੌਰਾਨ ਭਾਰਤ ਵਿੱਚ SUV ਗੱਡੀਆਂ ਦੀ ਵਿਕਰੀ ਵਿੱਚ 14% ਦਾ ਵਾਧਾ ਹੋਇਆ ਹੈ। ਭਾਰਤ ਵਰਗੇ ਵਿਸ਼ਵ ਵਿਆਪੀ ਬਾਜ਼ਾਰਾਂ ਵਿੱਚ SUV ਦਾ ਚਲਨ ਬਹੁਤ ਤੇਜ਼ੀ ਨਾਲ ਵੱਧ ਰਿਹਾ ਹੈ। SUV ਗੱਡੀਆਂ ਦੇ ਇਸ ਰੁਝਾਨ ਯਾਨੀ ਕਿ ਮੰਗ ਵਧਣ ਦੇ ਕਾਰਨ ਇਹ ਮੰਨੇ ਜਾ ਰਹੇ ਨੇ ਕਿ ਦੁਨੀਆ ਭਰ ਦੀਆਂ ਤੇਜ਼ੀ ਨਾਲ ਅੱਗੇ ਵਧ ਰਹੀਆਂ ਅਰਥ ਵਿਵਸਥਾਵਾਂ ਵਿੱਚ ਲੋਕਾਂ ਦੀ ਖਰੀਦਣ ਦੀ ਸ਼ਕਤੀ ਵਿੱਚ ਸੁਧਾਰ ਹੋ ਰਿਹਾ ਹੈ, ਜਿਸ ਦਾ ਸਿੱਧਾ ਫਾਇਦਾ SUV ਗੱਡੀਆਂ ਦੀ ਵਿਕਰੀ ਵਾਲੇ ਪਾਸੇ ਹੋ ਰਿਹਾ ਹੈ।
ਇਸ ਤੋਂ ਇਲਾਵਾ ਇਹਨਾਂ ਗੱਡੀਆਂ ਦੀ ਦਿੱਖ, ਇਹਨਾਂ ਦੇ ਉਪਯੋਗੀ, ਆਰਾਮਦਾਇਕ ਹੋਣ ਅਤੇ ਇਹਨਾਂ ਵਿੱਚ ਭਾਂਤ-ਭਾਂਤ ਦੀਆਂ ਨਵੀਆਂ ਕਿਸਮਾਂ ਹੋਣਾ ਵੀ ਇਹਨਾਂ ਦੀ ਵਿਕਰੀ ਵਧਣ ਦਾ ਇੱਕ ਵੱਡਾ ਕਾਰਨ ਮੰਨਿਆ ਜਾਂਦਾ ਹੈ। ਸਭ ਤੋਂ ਵੱਡੀ ਗੱਲ ਇਹ ਵੀ ਦਰਜ ਹੁੰਦੀ ਹੈ ਕਿ ਆਟੋਮੋਬਾਈਲ ਇੰਡਸਟਰੀ ਨੇ SUV ਰਾਹੀਂ ਦੂਜੀਆਂ ਕਾਰਾਂ ਵਾਂਗ ਪ੍ਰਦਰਸ਼ਨ ਕਰਨ ਵਾਲੇ ਵਾਹਨ ਲਈ ਵਧੇਰੇ ਪੈਸੇ ਵਸੂਲਣ ਦਾ ਵੀ ਇੱਕ ਸੌਖਾ ਤਰੀਕਾ ਲੱਭ ਲਿਆ ਹੈ।